ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਵਾਰ ਫੇਰ ਭਾਰਤੀ ਹਾਕੀ ਟੀਮ ਨੇ ਏਸ਼ੀਅਨ ਚੈਂਪੀਅਨ ਟਰਾਫੀ ਦੇ ਵਿੱਚ ਕਮਾਲ ਕਰ ਦਿਖਾਇਆ ਹੈ ਔਰ ਲਗਾਤਾਰ ਸੱਤ ਮੈਚ ਜਿੱਤ ਕੇ ਇਸ ਸ਼੍ਰੰਖਲਾ ਨੂੰ ਜਿੱਤ ਲਿਆ ਹੈ ਔਰ ਗੋਲਡ ਮੈਡਲ ਜਿਹੜਾ ਏਸ਼ੀਅਨ ਚੈਂਪੀਅਨ ਟਰਾਫੀ ਦਾ ਉਹ ਭਾਰਤ ਦੀ ਝੋਲੀ ਵਿੱਚ ਪਾਇਆ ਹੈ। ਫਿਲਹਾਲ ਸਾਡੇ ਨਾਲ ਇਸ ਸਮੇਂ ਸੁਖਜੀਤ ਸਿੰਘ ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਦੋ ਹਜ਼ਾਰ ਗਿਆਰਾਂ, ਉਸ ਦੇ ਬਾਅਦ ਸੋਲਾਂ, ਫਿਰ ਦੋ ਹਜ਼ਾਰ ਅਠਾਰਾਂ, ਹੁਣ ਤੇਈ ਔਰ ਚੌਵੀ ਦੇ ਵਿੱਚ ਲਗਾਤਾਰ ਮਤਲਬ ਪੰਜ ਵਾਰ ਜਿਹੜਾ ਏਸ਼ੀਅਨ ਚੈਂਪੀਅਨ ਟਰਾਫੀ ਜਿਹੜਾ ਭਾਰਤ ਨੇ ਖਿਤਾਬ ਜਿੱਤਿਆ ਹੈ, ਕੀ ਕਹਿਣਾ ਚਾਹੋਗੇ ਫਿਰ?
ਸਰ, ਇਹ ਬਹੁਤ ਹੀ ਵੱਡੀ ਗੱਲ ਹੈ ਜਿਹੜੀ ਅਸੀਂ ਏਸ਼ੀਅਨ ਚੈਂਪੀਅਨ ਟਰੋਫੀ ਦੇ ਵਿੱਚ ਅਸੀਂ ਲਗਾਤਾਰ ਮੈਡਲ ਲੈ ਕੇ ਆ ਰਹੇ ਹਾਂ ਅਤੇ ਹੁਣ ਅਸੀਂ ਬੈਕ ਟੂ ਬੈਕ ਓਲੰਪਿਕਸ ਤੋਂ ਬਾਅਦ ਅਸੀਂ ਏਸ਼ੀਅਨ ਚੈਂਪੀਅਨ ਟਰੋਫੀ ਦੇ ਲਈ ਗਏ ਸੀਗੇ ਅਤੇ ਅਸੀਂ ਉਹਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਹਾਂ ਅਤੇ ਪੂਰੇ ਦੇਸ਼ ਲਈ, ਪੂਰੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ।
ਅ, ਜੇ ਗੱਲ ਕੀਤੀ ਜਾਵੇ ਤਾਂ ਕਿਉਂਕਿ ਪਿੱਛੇ ਵੀ ਲਗਾਤਾਰ ਪੰਜਵੀਂ ਵਾਰ ਇਹ ਖਿਤਾਬ ਜਿੱਤਿਆ ਗਿਆ ਹੈ, ਹਾਲਾਂਕਿ ਦੋ ਵਾਰ ਜਿਹੜਾ ਓਲੰਪਿਕਸ ਵੀ ਹੋਏ ਆ, ਦੋਨੋਂ ਵਾਰ ਜਿਹੜਾ ਬ੍ਰਾਊਨਸ ਮੈਡਲ ਜਿੱਤੀ ਹੈ ਟੀਮ, ਗੋਲਡ ਦੀ ਪੂਰੀ ਕੋਸ਼ਿਸ਼ ਸੀ। ਕੀ ਲੱਗ ਰਿਹਾ ਹੈ ਕਿ ਟੀਮ ਅੱਗੇ ਨਾਲੋਂ ਕਿਵੇਂ ਦਾ ਪਰਫਾਰਮੈਂਸ ਕਰ ਰਹੀ ਹੈ ਔਰ ਲੱਗ ਰਿਹਾ ਕੁਝ ਐਕਸਪੀਰੀਅੰਸ ਪਲੇਅਰ ਔਰ ਨਵੀਂ ਜਨਰੇਸ਼ਨ ਜਿਹੜੀ ਆਈ ਹੈ, ਨਵੇਂ ਪਲੇਅਰਸ ਆਏ ਨੇ, ਉਹਨਾਂ ਦਾ ਕੰਬੀਨੇਸ਼ਨ ਵਧੀਆ ਸੈੱਟ ਬਹਿ ਰਿਹਾ?
ਬਿਲਕੁਲ ਹੀ, ਕਿਉਂਕਿ ਆਪਣੇ ਹੁਣ ਜੇ ਅਸੀਂ ਪਹਿਲਾਂ ਦੇਖਿਆ ਜਾਵੇ ਤਾਂ ਹੁਣ ਵਾਲੇ ਹਾਕੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਜੀ ਅਤੇ ਆਪਣੇ ਹੁਣ ਜਿੰਨੇ ਵੀ ਯੰਗਸਟਰ ਆਏ ਹੋਏ ਆ ਅਤੇ ਅਸੀਂ ਬਹੁਤ ਜ਼ਿਆਦਾ ਮਤਲਬ ਇੰਪਰੂਵ ਅਤੇ ਸਿੱਖ ਵੀ ਰਹੇ ਹਾਂ ਅਤੇ ਜਿਹੜੇ ਅਸੀਂ ਬੈਕ ਟੂ ਬੈਕ ਜਿਹੜੇ ਮੇਜਰ ਈਵੈਂਟ ਸੀਗੇ ਓਲੰਪਿਕਸ ਦੇ ਵਿੱਚ, ਏਸ਼ੀਅਨ ਗੇਮਸ ਦੇ ਵਿੱਚ, ਏਸ਼ੀਅਨ ਚੈਂਪੀਅਨ ਟਰੋਫੀ ਦੇ ਵਿੱਚ ਅਸੀਂ ਮੈਡਲ ਲੈ ਕੇ ਆਏ ਹਾਂ ਅਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ।
ਅੱਗੇ ਕਿਉਂਕਿ ਵਰਲਡ ਕੱਪ ਹੋਣਾ ਹੈ, ਏਸ਼ੀਅਨਸ ਗੇਮਸ ਹੋਣੀ ਹੈ, ਏਸ਼ੀਅਨਸ ਗੇਮ ਜਿੱਤ ਕੇ ਹੀ ਜਿਹੜਾ ਓਲੰਪਿਕਸ ਵਿੱਚ ਕੁਆਲੀਫਾਈ ਕੀਤਾ ਜਾਂਦਾ ਹੈ। ਕੀ ਲੱਗ ਰਿਹਾ ਕਿ ਟੀਮ ਇਸ ਵਾਰ ਜਿਹੜਾ ਪੂਰੀ ਤਰ੍ਹਾਂ ਤਿਆਰ ਹੈ ਕਿ ਇਸ ਵਾਰ ਜਿਹੜਾ ਓਲੰਪਿਕ ਵੀ ਅਗਰ ਆਉਂਦੇ ਨੇ ਤੇ ਟੀਮ ਲਗਾਤਾਰ ਜਿਵੇਂ ਖਿਤਾਬ ਜਿੱਤਦੀ ਆਈ ਹੈ ਏਸ਼ੀਅਨ ਚੈਂਪੀਅਨ ਟਰਾਫੀ, ਇਸ ਤਰ੍ਹਾਂ ਹੁਣ ਇੱਕ ਇਤਿਹਾਸ ਰਚੇਗੀ?
ਬਿਲਕੁਲ ਬਿਲਕੁਲ, ਸਾਨੂੰ ਪੂਰਾ ਆਪਣੇ 'ਤੇ ਪੂਰੀ ਟੀਮ 'ਤੇ ਭਰੋਸਾ ਜੀ ਕਿ ਜਿੰਨੇ ਵੀ ਹੁਣ ਆਉਣ ਵਾਲੇ ਈਵੈਂਟ ਆ ਅਤੇ ਅਸੀਂ ਵਧੀਆ ਆਪਣਾ ਬੈਸਟ ਦੇਵਾਂਗੇ ਅਤੇ ਜਿਹੜਾ ਕਿ ਆਪਾਂ ਕੰਟਰੀ ਦਾ ਆਪਾਂ ਨਾਂ ਰੋਸ਼ਨ ਕਰਾਂਗੇ। ਜੋ ਅਸੀਂ ਜੋ ਸਾਡੀ ਸਟ੍ਰੈਟਜੀ ਹੋਊਗੀ, ਜੋ ਕੋਚ ਸਾਨੂੰ ਦੱਸਣਗੇ, ਅਸੀਂ ਹੁਣ ਉਸ ਹਿਸਾਬ ਦੇ ਨਾਲ ਹੀ ਅਸੀਂ ਜਾਵਾਂਗੇ।
ਏਸ਼ੀਅਨ ਚੈਂਪੀਅਨ ਟਰਾਫੀ ਤੁਹਾਡਾ ਦੂਸਰਾ ਜਿਹੜੀ ਟਰੋਫੀ ਸੀ ਇਹ ਜਿਹਦੇ ਵਿੱਚ ਗੋਲਡ ਆਇਆ, ਪਿਛਲੀ ਵਾਰ ਵੀ ਏਸ਼ੀਅਨ ਟਰੋਫੀ 'ਚ ਗੋਲਡ ਆਇਆ ਸੀਗਾ, ਹਾਲਾਂਕਿ ਜਿਹੜਾ ਓਲੰਪਿਕਸ ਹੋਇਆ ਉਹ 'ਚ ਜ਼ਰੂਰ ਬ੍ਰਾਊਨਜ਼ ਆਇਆ ਹੈ। ਅ, ਕੀ ਲੱਗ ਰਿਹਾ ਹੈਗਾ, ਕਿਉਂਕਿ ਅ, ਕਿਹਾ ਜਾ ਰਿਹਾ ਕਿ ਜਿਹੜੇ ਐਕਸਪੀਰੀਅੰਸ ਪਲੇਅਰ ਕਰਕੇ ਜਿਹੜਾ ਇੱਕ ਕੰਬੀਨੇਸ਼ਨ ਤਿਆਰ ਹੁੰਦਾ ਹੈ ਤੇ ਉਹਦੇ ਨਾਲ ਜਿਹੜੇ ਖਿਡਾਰੀ ਨੇ ਉਹਨਾਂ ਦਾ ਜਿਹੜੇ ਨਵੇਂ ਆਉਂਦੇ ਨੇ ਮਨੋਬਲ ਵੱਧਦਾ ਹੈ, ਕਿ ਉਹ ਨਜ਼ਰ ਆਉਂਦਾ ਮੈਚ ਦੇ ਵਿੱਚ?
ਬਿਲਕੁਲ, ਕਿਉਂਕਿ ਐਕਸਪੀਰੀਅੰਸ ਜਿਹੜੇ ਪਲੇਅਰ ਆ, ਜਿਹੜੇ ਸਾਡੇ ਜਿਨ੍ਹਾਂ ਨੂੰ ਕਾਫੀ ਸਾਲ ਹੋ ਗਏ ਟੀਮ ਦੇ ਨਾਲ, ਅਤੇ ਉਹ ਹਰੇਕ ਵਕਤ ਜਿਹੜੇ ਯੰਗਸਟਰ ਆ ਅਤੇ ਉਹਨਾਂ ਨੂੰ ਮੋਟੀਵੇਟ ਕਰਦੇ ਆ ਅਤੇ ਜੋ ਸਾਨੂੰ ਚੀਜ਼ਾਂ ਉਹਨਾਂ ਤੋਂ ਪੁੱਛਣੀਆਂ ਚਾਹੀਦੀਆਂ ਉਹ ਸਾਨੂੰ ਚੀਜ਼ ਦੱਸਦੇ ਆ। ਇੱਕ ਇਹ ਟੀਮ ਬੋਂਡਿੰਗ ਆ ਜਿਹੜੀ ਆਪਾਂ ਨੂੰ ਐਜ਼ ਏ ਟੀਮ ਮਤਲਬ ਹਰੇਕ ਨੂੰ ਨਾਲ ਲੈ ਕੇ ਚੱਲਣਾ ਪੈਣਾ ਅਤੇ ਜਿਹਦੇ ਨਾਲ ਪਰਫੋਰਮੈਂਸ ਅਤੇ ਰਿਜ਼ਲਟ ਸਾਨੂੰ ਵਧੀਆ ਮਿਲਦਾ।
ਏਸ਼ੀਅਨ ਚੈਂਪੀਅਨ ਟਰੋਫੀ 'ਚ ਕੁਝ ਐਕਸਪੀਰੀਅੰਸ ਪਲੇਅਰ ਖੇਲੇ ਨਹੀਂ, ਇੰਜਰਡ ਵੀ ਰਹੇ, ਹਾਰਦਿਕ ਹੋ ਗਿਆ, ਮਨਦੀਪ ਹੋ ਗਿਆ, ਹੋਰ ਵੀ ਪਲੇਅਰ ਸੀ ਜਿਹੜੇ ਨਹੀਂ ਆਏ, ਤੇ ਟੀਮ 'ਚ ਕਮੀ ਖੇਲੀ ਸੀ ਉਹਨਾਂ ਦੀ?
ਇਹ ਐਜ਼ ਏ ਟੀਮ ਆਪਾਂ ਜੇ ਮੰਨਿਆ ਜਾਈਏ, ਕਿਉਂਕਿ ਇਹ ਪਲੇਅਰ ਆਪਾਂ ਨੂੰ ਕੋਈ ਵੀ ਆਈ, ਅਸੀਂ ਹੁਣ ਜਿੱਦਾਂ ਇਹਨਾਂ ਨੇ ਜੂਨੀਅਰ ਯੰਗਸਟਰ ਲਏ ਸੀਗੇ ਪਲੇਅਰ, ਅਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਉੱਥੇ ਆਪਣਾ ਖੇਡ ਦਾ ਆਪਣੇ ਦਿਖਾਇਆ ਜੋ ਉਹਨਾਂ ਦਾ ਟੈਲੈਂਟ ਸੀਗਾ, ਅਤੇ ਅਸੀਂ ਜੋ ਮੈਡਲ ਲੈ ਕੇ ਆਏ ਹਾਂ, ਇਹ ਪੂਰੀ ਸਾਡੀ ਟੀਮ ਦਾ ਰਿਜ਼ਲਟ ਸੀਗਾ, ਜੋ ਅਸੀਂ ਸੋਚ ਕੇ ਗਏ ਸੀਗੇ, ਜੋ ਸਾਡਾ ਮਾਈਂਡਸੈਟ ਸੀਗਾ, ਅਤੇ ਅਸੀਂ ਉਹ ਮਾਈਂਡਸੈਟ ਦੇ ਨਾਲ ਅਸੀਂ ਉਤਰੇ ਸੀਗੇ ਅਤੇ ਅਸੀਂ ਗੋਲਡ ਮੈਡਲ ਲੈ ਕੇ ਆਏ ਹਾਂ।
ਅ, ਜੇ ਗੱਲ ਕੀਤੀ ਜਾਵੇ, ਕਿਉਂਕਿ ਅ, ਇਸ ਵਾਰ ਫੇਰ ਬਰਾਊਨਸ ਆਇਆ, ਪਿਛਲੀ ਵਾਰ ਵੀ ਬਰਾਊਨਸ ਆਇਆ ਸੀਗਾ ਲੇਕਿਨ ਉਦੋਂ ਮਨਪ੍ਰੀਤ ਕੈਪਟਨ ਸੀ, ਹੁਣ ਹਰਮਨਪ੍ਰੀਤ ਕੈਪਟਨ ਨੇ, ਤੇ ਕਿਵੇਂ ਦੇਖਦੇ ਹੋ ਕਿ ਇੱਕ ਸਾਬਕਾ ਕਪਤਾਨ ਔਰ ਇੱਕ ਕਪਤਾਨ, ਇੱਕ ਸਾਬਕਾ ਸਰਪੰਚ ਤੇ ਇੱਕ ਸਰਪੰਚ, ਦੋਵਾਂ ਦਾ ਕੰਬੀਨੇਸ਼ਨ ਕਿਵੇਂ ਦਾ ਰਹਿੰਦਾ ਹੈਗਾ? ਦੋਵੇਂ ਕਿਵੇਂ ਜਿਹੜਾ ਖਿਡਾਰੀਆਂ ਨੂੰ ਮੋਟੀਵੇਟ ਕਰਦੇ ਨੇ ਜਾਂ ਜਦੋਂ ਮੈਚ ਦੇ ਵਿੱਚ ਸਟ੍ਰੈਟਜੀ ਬਣਾਉਂਦੇ ਤੇ ਕਿਵੇਂ ਬਣਾਉਂਦੇ?
ਕਿਉਂਕਿ ਇਹ ਇਹ ਇਸ ਜਿੱਦਾਂ ਤੁਸੀਂ ਗੱਲ ਕੀਤੀ ਆ, ਇਹ ਦੋਨੋਂ ਮਤਲਬ ਬਹੁਤ ਜ਼ਿਆਦਾ ਐਕਸਪੀਰੀਅੰਸ ਪਲੇਅਰ ਆ ਅਤੇ ਜਿਨ੍ਹਾਂ ਨੂੰ ਇਹ ਮਤਲਬ ਤਿੰਨ ਸੌ ਤੋਂ ਵੱਧ ਜਿਨ੍ਹਾਂ ਦੇ ਇੰਟਰਨੈਸ਼ਨਲ ਮੈਚ ਹੋ ਗਏ ਆ, ਅਤੇ ਇਹ ਹਰੇਕ ਨੂੰ ਆਪਣੇ ਨਾਲ ਲੈ ਕੇ ਚੱਲਦੇ ਆ as a team, as a player ਨੂੰ, ਜਿਹੜੇ ਜੂਨੀਅਰ ਆ, ਯੰਗਸਟਰ ਆ, ਅਤੇ ਉਹਨਾਂ ਨੂੰ ਹਰੇਕ ਵਕਤ ਮੋਟੀਵੇਟ ਕਰਦੇ ਆ ਅਤੇ ਜੋ ਜਿਹੜੀ ਟੀਮ ਵਧੀਆ ਪਰਫੋਰਮ ਪਰਫੋਰਮ ਕਰ ਰਹੀ ਆ।
ਤੇ ਹੁਣ ਵਰਲਡ ਕੱਪ ਆ ਰਿਹਾ ਤੇ ਵਰਲਡ ਕੱਪ ਲਈ ਕਿਵੇਂ ਦੀ ਤਿਆਰੀ ਰਹੇਗੀ ਭਾਰਤੀ ਹਾਕੀ ਟੀਮ?
ਅਤੇ ਸਰ, ਤਿਆਰੀ ਤਾਂ ਸਾਡੀ ਹੁਣ ਸਾਡਾ ਜੋ ਮੇਨ ਫੋਕਸ ਆ ਸਾਡਾ ਹੁਣ ਵਰਲਡ ਕੱਪ 'ਤੇ ਆ, ਅਤੇ ਜੋ ਅਸੀਂ ਹੁਣ ਵਰਲਡ ਕੱਪ ਦੇ ਵਿੱਚ ਵੀ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਵਰਲਡ ਕੱਪ ਦੇ ਵਿੱਚ ਅਸੀਂ ਗੋਲਡ ਮੈਡਲ ਲੈ ਕੇ ਆਈਏ।
ਤੇ ਉਸ ਦੇ ਬਾਅਦ ਏਸ਼ੀਅਨਸ ਗੇਮ ਵੀ ਹੋਣੀ ਹੈ, ਕਿਉਂਕਿ ਏਸ਼ੀਅਨਸ ਦੇ ਗੇਮ ਦੇ ਵਿੱਚ ਤੁਹਾਨੂੰ ਕੁਆਲੀਫਾਈ ਕਰਨਾ ਪੈਂਦਾ ਹੈਗਾ ਅਗਰ ਓਲੰਪਿਕਸ ਖੇਡਣਾ ਹੈ। ਲੱਗ ਰਿਹਾ ਕਿ ਬੈਕ ਟੂ ਬੈਕ ਆਪਾਂ ਇਹ ਮੈਚ ਸਾਰੇ ਜਿੱਤ ਪਾਵਾਂਗੇ, ਟੀਮ ਜਿਹੜਾ ਵਧੀਆ ਪ੍ਰਦਰਸ਼ਨ ਕਰੇਗੀ ਔਰ ਜਿਹੜਾ ਗੋਲਡ ਮੈਡਲ ਦਾ ਸੁਪਨਾ ਹੈ ਕਿ ਆਉਣ ਵਾਲੇ ਓਲੰਪਿਕ 'ਚ ਸਾਕਾਰ ਹੋ ਪਾਏਗਾ?
ਬਿਲਕੁਲ ਹੀ ਬਿਲਕੁਲ, ਕਿਉਂਕਿ ਜਿਸ ਹਿਸਾਬ ਦੇ ਨਾਲ ਅਸੀਂ ਪੂਰੀ ਟੀਮ ਪਰਫੋਰਮ ਕਰ ਰਹੀ ਆ, ਸਾਨੂੰ ਆਪਣੇ 'ਤੇ ਸਾਨੂੰ ਪੂਰੀ ਟੀਮ 'ਤੇ ਬਹੁਤ ਜ਼ਿਆਦਾ ਇੱਕ ਭਰੋਸਾ ਵਾ ਕਿ ਅਸੀਂ ਹੁਣ ਜਿੰਨੇ ਵੀ, ਕਿਉਂਕਿ ਓਲੰਪਿਕਸ ਤੋਂ ਬਾਅਦ ਇੱਕ ਪਰਫੋਰਮੈਂਸ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਵਾ, ਅਤੇ ਸਾਨੂੰ ਹੁਣ ਇਹੀ ਆ ਕਿ ਆਪਣਾ ਜਿਹੜਾ ਹੁਣ ਸਾਡਾ ਵਰਲਡ ਕੱਪ ਆ ਰਿਹਾ, ਉਸ ਤੋਂ ਬਾਅਦ ਏਸ਼ੀਅਨ ਗੇਮਸ ਆ, ਹੁਣ ਬੈਕ ਟੂ ਬੈਕ ਜਿਹੜੇ ਮੇਜਰ ਟੂਰਨਾਮੈਂਟ ਆ, ਅਸੀਂ ਉਹਨਾਂ 'ਤੇ ਫੋਕਸ ਕਰਾਂਗੇ ਅਤੇ ਜੋ ਕਿ ਆਪਾਂ ਰਿਜ਼ਲਟ ਵਧੀਆ ਲੈ ਕੇ ਅਤੇ ਅਸੀਂ ਆਪਣੇ ਕੰਟਰੀ ਦੇ ਲਈ, ਦੇਸ਼ ਦੇ ਲਈ ਅਸੀਂ ਮੈਡਲ, ਗੋਲਡ ਮੈਡਲ ਝੋਲੀ ਪਾਈਏ।
ਕੀ ਕਹਿਣਾ ਚਾਹੋਗੇ ਬਾਕੀ ਸਾਥੀ ਖਿਡਾਰੀਆਂ ਨੂੰ, ਟੀਮ ਨੂੰ, ਕਿ ਅ, ਕੋਈ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੂੰ ਜਾਂ ਕੋਈ ਪ੍ਰਸ਼ੰਸਾ ਉਹਨਾਂ ਦੀ ਕਰਨਾ ਚਾਹੋਗੇ ਜਿਹੜੇ ਸੀਨੀਅਰ ਪਲੇਅਰ ਨੇ?
ਸੀਨੀਅਰ ਪਲੇਅਰ ਉਹ ਹਰੇਕ ਨੂੰ ਮੈਂ ਤੁਹਾਨੂੰ ਦੱਸਿਆ, ਪਹਿਲਾਂ ਵੀ ਦੱਸਿਆ ਕਿ ਜਿੰਨੇ ਵੀ ਅਸੀਂ ਹੁਣ ਯੰਗਸਟਰ ਆਏ ਹਾਂ, ਸਾਰਿਆਂ ਨੂੰ ਉਹ ਨਾਲ ਲੈ ਕੇ ਚੱਲਦੇ ਆ, ਅਤੇ ਸਾਡੇ ਲਈ ਬਹੁਤ ਵੱਡੀ ਗੱਲ ਹੈ ਜਿਨ੍ਹਾਂ ਨੂੰ ਅਸੀਂ ਟੀਵੀਆਂ ਦੇ ਵਿੱਚ ਦੇਖਦੇ ਹੁੰਦੇ ਸੀਗੇ, ਸਾਨੂੰ ਜੋ ਸਾਡਾ ਜ ਜਿੰਨੀ ਅਸੀਂ ਮਿਹਨਤ ਕੀਤੀ ਆ, ਸਾਨੂੰ ਪਰਮਾਤਮਾ ਨੇ ਉਹਨਾਂ ਦੇ ਨਾਲ ਖੇਡਣ ਦਾ ਮੌਕਾ ਦਿੱਤਾ ਵਾ, ਅਤੇ ਜੋ ਕਿ ਮਤਲਬ ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਵਧੀਆ ਪਰਫੋਰਮ ਕਰ ਰਹੇ ਹਾਂ ਅਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਸੁਖਜੀਤ ਸਿੰਘ, ਹਾਕੀ ਖਿਲਾੜੀ। ਇਹਨਾਂ ਨੇ ਕਿਹਾ ਹੈ ਕਿ ਇਸ ਵਾਰ ਫਿਰ ਜਿਹੜਾ ਭਾਰਤੀ hockey team Asians championship trophy ਜਿੱਤੀ ਹੈ ਔਰ ਵਰਲਡ ਕੱਪ ਔਰ ਉਸ ਦੇ ਬਾਅਦ ਏਸ਼ੀਅਨਸ ਗੇਮ ਵੀ ਜਿਹੜਾ ਇਸੀ ਤਰ੍ਹਾਂ ਮੈਚਸ ਜਿੱਤੇਗੀ ਔਰ ਇਸ ਵਾਰ ਜਿਹੜਾ ਸੁਪਨਾ ਸਾਕਾਰ ਕਰਕੇ ਦਿਖਾਏਗੀ, ਉਹ ਵੀ ਓਲੰਪਿਕਸ ਦੇ ਵਿੱਚ ਜਿਹੜਾ ਗੋਲਡ ਮੈਡਲ ਦਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਸੁਪਨਾ ਸਾਕਾਰ ਨਹੀਂ ਹੋ ਪਾ ਰਿਹਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ, ਪੰਜਾਬ।